Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਜਿਵੇਂ ਹੀ ਗਰਮੀਆਂ ਦੇ ਵਿੱਚ ਪਾਰਾ ਜਿਹੜਾ ਹੈਗਾ ਏ ਉਹ ਚੁਤਾਲੀ ਪੰਤਾਲੀ ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ ਤੇ ਇੰਨੀ ਗਰਮੀ ਦੇ ਵਿੱਚ ਤੁਹਾਨੂੰ ਠੰਡੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਹੈ। ਤੇ ਮੈਂ ਅੱਜ ਪਹੁੰਚ ਚੁੱਕੀ ਹਾਂ ਬਹੁਤ ਹੀ ਖਾਸ ਤੇ ਸਪੈਸ਼ਲ ਜਗ੍ਹਾ ਤੇ, ਜਿੱਥੇ ਕਿ ਮਿਲਦੀ ਹੈ ਲੱਸੀ। ਤੇ ਤੁਹਾਨੂੰ ਸਭ ਨੂੰ ਪਤਾ ਹੋਏਗਾ ਇਹ ਕਿਹੜੀ ਸ਼ਾਪ ਦੀ ਮੈਂ ਗੱਲ ਕਰ ਰਹੀ ਹਾਂ, ਗਿਆਨੀ ਪੰਜਾਬੀ ਲੱਸੀ ਦੀ ਗੱਲ ਕਰ ਰਹੀ ਹਾਂ। ਤੇ ਜਿਨ੍ਹਾਂ ਦੇ ਓਨਰ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਲੱਸੀ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਨੇ ਜੋ ਸਿਹਤ ਦੇ ਲਈ ਤੇ ਸਰਦੀਆਂ ਦੇ ਅ, ਗਰਮੀਆਂ ਦੇ ਵਿੱਚ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ। ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ ਕਿ ਲੱਸੀ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ਾਂ ਹੁੰਦੀਆਂ ਜੋ ਗਰਮੀ ਦੇ ਵਿੱਚ ਲੋਕਾਂ ਦੀ ਸਿਹਤ ਲਈ ਬਹੁਤ ਚੰਗੀਆਂ ਨੇ?
ਮੈਡਮ, ਦੁੱਧ ਦੀ ਆਈਟਮ ਆ। ਦੁੱਧ ਵੈਸੇ ਸਾਰਿਆਂ ਨੂੰ ਪਤਾ ਹੈ ਕਿ ਚੰਗਾ ਹੁੰਦਾ ਹੈ ਸਿਹਤ ਲਈ। ਇਹਦੇ 'ਚ ਕੋਈ ਐਡੀਸ਼ਨਲ ਨਹੀਂ ਕਰੀਦਾ, ਸਿਰਫ ਦੁੱਧ ਹੀ ਆ। ਦੁੱਧ ਹੈ, ਦਹੀਂ ਹੈ ਤੇ ਬਰਫ਼ ਹੈ, ਸ਼ੂਗਰ ਹੈ, ਸਾਰੀ ਹਾਈ ਕੁਆਲਿਟੀ ਯੂਜ਼ ਕਰੀਦੀ ਆ। ਇਸ ਕਰਕੇ ਜ਼ਿਆਦਾ ਬੈਨੀਫਿਟ ਬੈਨੀਫੀਸ਼ੀਅਲ ਹੁੰਦੀ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਤੇ ਲੱਸੀ ਦੇ ਕੀ ਕੀ ਲਾਭ ਹੁੰਦੇ ਨੇ ਸਰੀਰ ਲਈ?
ਲ- ਸਰੀਰ ਲਈ ਇਹ ਹੈ ਜੀ ਕਿ ਇੱਕ ਵਾਰੀ ਲੱਸੀ ਪੀਓ ਤਾਂ ਤੁਹਾਡਾ ਢਿੱਡ ਭਰਿਆ ਰਹਿੰਦਾ ਆ, ਤੇ ਇੱਕ ਨਾਲੇ ਇਹਦਾ ਇਹ ਮਤਲਬ ਵਧੀਆ ਚੀਜ਼ ਆ, ਨੈਚੁਰਲ ਚੀਜ਼ ਆ।
ਤੇ ਗਰਮੀ ਦੇ ਵਿੱਚ ਕਿੰਨਾ ਜ਼ਰੂਰੀ ਹੈ ਕਿ ਆਪਾਂ ਲੱਸੀ ਪੀਏ ਹੀ ਪੀਏ?
ਲੱਸੀ ਮੈਂ ਉਹੀ ਗੱਲ ਆ ਨਾ ਕਿ ਉਹਨਾਂ ਦੀ ਤਸੀਰ, ਜਿਹੜਾ ਪੰਜਾਬੀ 'ਚ ਆਪਾਂ ਕਹਿੰਦੇ ਹਾਂ, ਠੰਡੀ ਹੁੰਦੀ ਆ। ਦਹੀਂ ਦੀ ਤਸੀਰ ਠੰਡੀ ਆ ਤੇ ਉਹ ਚੰਗੀ ਆ ਇੱਕ ਚੀਜ਼ ਖਾਣ ਨੂੰ ਬਸ।
ਤੇ ਕਿਹੜੀ ਕਿਹੜੀ ਤਰ੍ਹਾਂ ਦੀਆਂ ਲੱਸੀ ਇੱਥੇ ਮਿਲਦੀਆਂ ਨੇ ਤੇ ਕਿਹੜੀ ਕਿਹੜੀ ਚੀਜ਼ਾਂ ਪਾਉਂਦੇ ਉਹਨਾਂ ਦੇ ਵਿੱਚ?
ਪਾਉਂਦੇ ਕੁਛ ਨਹੀਂ ਆ ਜੀ, ਸਾਹਮਣੇ ਆ ਸਾਰਾ ਕੁਛ ਪਾਈਦਾ, ਸਿਰਫ ਦਹੀਂ ਆ, ਦੁੱਧ ਆ, ਪਨੀਰ ਹੈ। ਦਹੀਂ ਆ, ਦੁੱਧ ਆ ਤੇ ਬਰਫ਼ ਹੈ। ਤੇ ਅੱਜ ਕੱਲ੍ਹ ਕਸਟਮਰ ਦੇ ਡਿਮਾਂਡ ਤੇ ਅੱਜ ਕੱਲ੍ਹ ਫਲੇਵਰ ਸ਼ੁਰੂ ਕੀਤੇ ਹੋਏ, chocolate, mango, strawberry.
Chocolate, mango, strawberry, ਇਹ ਵੀ ਅਲੱਗ?
ਹਾਂਜੀ, ਇਹ ਅਲੱਗ ਜੀਆਂ ਡਿਊ ਟੂ ਕਸਟਮਰ ਡਿਮਾਂਡਿੰਗ, ਇਸ ਕਰਕੇ ਸ਼ੁਰੂ ਕੀਤੀ ਹੋਈ।
ਤੇ ਸਰ, ਸਾਨੂੰ ਵੀ ਇੱਕ ਚਾਟੀ ਦੀ ਲੱਸੀ ਤੁਸੀਂ ਬਣਾ ਕੇ ਦੱਸੋਗੇ, ਬਣਾ ਕੇ ਦਿਖਾਓਗੇ?
ਚਾਟੀ ਦੀ ਨਹੀਂ ਹੁੰਦੀ ਮੇਰੇ ਕੋਲ, ਪੇੜੇ ਵਾਲੀ ਹੁੰਦੀ ਆ ਉਹਨੂੰ, ਪਰ ਵੇਟ ਕਰਨੀ ਪੈਂਦੀ ਹੈ ਦਸ ਪੰਦਰਾਂ ਮਿੰਟ। ਉਹ ਪੇੜਿਆਂ ਨੂੰ ਪਹਿਲੇ ਹੈਂਡ ਗ੍ਰਾਈਂਡ ਕਰਕੇ ਆਪਾਂ ਮਧਾਣੀ ਜਿਹਨੂੰ ਆਪਾਂ ਕਹਿੰਦੇ ਨਾ, ਉਹਦੇ 'ਚ ਰਗੜਨਾ ਪੈਂਦਾ।
ਤੇ ਸਾਡੇ ਲਈ ਵੀ ਇੱਕ ਕੋਈ ਸਪੈਸ਼ਲ ਲੱਸੀ ਜਿਹੜੀ ਇੱਥੇ ਹੋਵੇ, ਉਹ ਤਿਆਰ ਕਰ ਸਕਦੇ ਹੋ ਤੁਸੀਂ ਤੇ ਤਿਆਰ ਸਾਨੂੰ ਕਰਕੇ ਦਿਓ। ਤੇ ਤੁਸੀਂ ਇੱਥੇ ਭੀੜ ਦੇਖ ਸਕਦੇ ਹੋ। ਸਰ, ਇੰਨੇ ਸਾ- ਸਾਲਾਂ ਦੇ ਉਹ, ਇੰਨੇ ਸਾਲਾਂ ਤੋਂ ਤੁਸੀਂ ਕਿਵੇਂ ਮੇਨਟੇਨ ਕਰਕੇ ਰੱਖਿਆ ਆਪਣੀ ਸ਼ਾਪ ਦਾ, ਜਿਵੇਂ ਬਹੁਤ ਹੀ ਭਾਰਤ ਦੇ ਵਿੱਚ ਵੀ ਬੜੀ ਜਗ੍ਹਾ ਨਾਮ ਹੈ ਗਿਆਨੀ ਪੰਜਾਬੀ ਲੱਸੀ ਦਾ?
ਮੈਡਮ, ਵੱਡੇ ਵੱਡਿਆਂ ਦਾ ਆਸ਼ੀਰਵਾਦ ਹੈ ਜੀ, ਇਸ ਕਰਕੇ ਕਰਨਾ ਪੈਂਦਾ ਕੰਮ, ਕਰਨਾ ਪੈਂਦਾ ਨਹੀਂ, ਕਰਨਾ ਹੈ। ਤੇ ਇੱਕ ਕੁਆਲ ਸਭ ਤੋਂ ਮੇਨ ਚੀਜ਼ ਹੁੰਦੀ ਹੈ ਕਿ ਆਪਾਂ ਕੁਆਲਿਟੀ ਮੇਨਟੇਨ ਰੱਖਣੀ ਆਪਣੀ।
ਤੇ ਸਰ, ਕਿੰਨਾ ਮਾਣ ਹੁੰਦਾ ਵਾ ਪੰਜਾਬ ਦੀ ਲੱਸੀ ਪੂਰੇ ਭਾਰਤ ਦੇ ਵਿੱਚ ਜਦੋਂ ਫੇਮਸ ਹੋ ਰਹੀ ਹੈ?
ਮੈਡਮ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹਾਂ ਜੀ, ਉਹ ਸਭ ਤੋਂ ਪਹਿਲੇ ਤਾਂ ਵੱਡੀ ਗੱਲ ਹੋਈ ਆ। ਜਿਹੜੇ ਜਿਹੜੇ ਲੋਕੀ ਇੱਥੇ ਜਗ੍ਹਾ ਲੈਣ ਨੂੰ ਤਰਸਦੇ ਆ, ਅਸੀਂ ਉਹਨਾਂ ਦੇ ਚਰਨਾਂ 'ਚ ਬੈਠੇ ਆ। ਮਾਣ ਤੇ ਹੁੰਦਾ ਹੀ ਆ ਜੀ, ਵੱਡਿਆਂ ਦਾ ਆਸ਼ੀਰਵਾਦ ਆ। ਇੱਕ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਆ ਸਾਡਾ।
ਜੋ ਵੀ ਚੀਜ਼ ਬਣਾਈ ਦੀ ਸਾਹਮਣੇ ਬਣਾਈ ਦੀ ਆ, ਕੋਈ ਲੁਕੋ ਕੇ ਨਹੀਂ ਬਣਾਈ ਦੀ।
ਤੇ ਸਰ, ਸਾਡੇ ਲਈ ਵੀ ਇੱਕ ਗਲਾਸ ਤੁਸੀਂ ਤਿਆਰ ਕਰੋ ਤੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਵੀ ਜੇਕਰ ਤੁਸੀਂ ਪੰਜਾਬ ਦੇ ਲੋਕ ਹੋ ਤੇ ਤੁ- ਤੁਸੀਂ ਜਾਣਦੇ ਹੋਵੋਗੇ ਇਹ ਲੱਸੀ ਕਿੰਨੀ ਟੇਸਟੀ ਮਿਲਦੀ ਹੈ ਇੱਥੇ। ਜੇਕਰ ਕੋਈ ਬਾਹਰ ਦਾ ਮੇਰੀ ਵੀਡੀਓ ਦੇਖ ਰਿਹਾ ਹੈ ਤੇ ਉਹ ਇੱਕ ਵਾਰੀ ਇੱਥੇ ਜ਼ਰੂਰ ਆ ਕੇ ਇਹ ਲੱਸੀ ਨੂੰ ਟਰਾਈ ਕਰੇ ਤੇ ਪੀ ਕੇ ਦੇਖੇ ਕਿ ਕਿਹੋ ਜਿਹੀ ਇੱਥੇ ਦੀ ਲੱਸੀ ਮਿਲਦੀ ਹੈ, ਕਿਉਂਕਿ ਇਹ ਲੱਸੀ ਤੇ ਇੰਨੀਆਂ ਸਾਰੀ ਵੀਡੀਓਜ਼ ਬਣ ਚੁੱਕੀਆਂ ਨੇ ਇਹ ਸ਼ਾਪ ਦੇ ਉੱਪਰ ਕਿ ਬਹੁਤ ਹੀ ਜ਼ਿਆਦਾ ਫੇਮਸ ਹੈ ਸ਼ਾਪ। ਤੇ ਹਰ ਕੋਈ ਜੋ ਵੀ ਸੈਲੀਬ੍ਰਿਟੀ ਇੱਥੇ ਆਉਂਦਾ ਹੈ ਤੇ ਇੱਥੇ ਜ਼ਰੂਰ ਆਉਂਦਾ ਹੈ ਇੱਕ ਵਾਰੀ ਲੱਸੀ ਪੀਣ। ਮੈਮ, ਕਿੱਥੇ ਦੇ ਹੋ ਤੁਸੀਂ? ਲੋਕਲ?
ਨਹੀਂ।
ਬਾਹਰੋਂ ਆਏ ਹੋ?
ਹਾਂਜੀ, ਲੁਧਿਆਣਾ ਤੋਂ।
ਕਿੱਥੋਂ ਦੀ? ਲੁਧਿਆਣਾ ਤੋਂ। ਤੋਂ ਤੁਸੀਂ ਨਾਮ ਸੁਣਿਆ ਹੋਣਾ ਕਾਫੀ ਵੀਡੀਓਜ਼ ਵਗੈਰਾ ਦੇ ਵਿੱਚ ਤੇ ਅ, ਆਏ ਹੋ ਇੱਥੇ ਤੇ ਗਲਾਸ ਪੀ ਰਹੇ ਹੋ ਤੇ ਕਿਹੋ ਜਿਹਾ ਟੇਸਟ ਲੱਗ ਰਿਹਾ ਆ? ਜਿੰਨਾ ਤੁਸੀਂ ਸੁਣਿਆ, ਹਾਈਪ ਕ੍ਰੀਏਟ ਹੋਈ ਹੈ, ਉੱਦਾਂ ਦਾ ਹੀ ਟੇਸਟ ਹੈ?
ਬਹੁਤ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਟੇਸਟੀ ਹੈ।
ਬਹੁਤ ਜ਼ਿਆਦਾ ਟੇਸਟ ਹੈ। ਕੀ ਕਹਿਣਾ ਚਾਹੋਗੇ ਲੱਸੀ ਬਾਰੇ?
ਲੱਸੀ ਬਹੁਤ ਟੇਸਟੀ ਹੈ। ਅਸੀਂ ਤਾਂ ਪਹਿਲੀ ਵਾਰੀ ਆਏ, ਅਸੀਂ ਵਲੋਗਸ ਦੇਖਦੇ ਰਹਿੰਦੇ ਹਾਂ। ਵਲੋਗਸ ਦੇਖਤੇ ਹੀ ਬੇਟਾ ਕਹਿੰਦਾ ਵਾ ਕਿ ਅਸੀਂ ਇੱਥੇ ਹੀ ਜਾਣਾ ਵੈ।
ਤੇ ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਲੱਸੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਸੀ ਆ, ਮਿੱਠੀ ਆ, ਬਹੁਤ ਵਧੀਆ ਸਵਾਦ ਆ ਔਰ ਮੱਖਣ ਔਰ ਮਲਾਈ ਨਾਲ ਮਿਲਾ ਮਿਲਾ ਕੇ ਦਿੰਦੇ ਆ, ਬਹੁਤ ਅੱਛੀ ਹੈ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਲੱਸੀ ਲੱਗੀ ਤੁਹਾਨੂੰ?
ਹਾਂ, ਬਹੁਤ ਟੇਸਟੀ ਲੱਸੀ।
ਤੁਸੀਂ ਲੋਕਲ ਹੀ ਹੋ?
ਹਾਂਜੀ, ਲੋਕਲ ਹੈ।
ਸਰ, ਸੈਕਿੰਡ ਟਾਈਮ।
ਸੈਕਿੰਡ ਟਾਈਮ ਆਏ।
ਤੇ ਕੁਝ ਅਲੱਗ ਬਾਕੀ ਸਾਰੀ ਲੱਸੀਆਂ ਦੇ ਵਿੱਚੋਂ ਕੁਝ ਟੇਸਟ ਅਲੱਗ ਮਿਲਦਾ ਇੱਥੇ ਦੇਖਣ ਨੂੰ?
ਬਹੁਤ ਟੇਸਟੀ ਹੈ। ਟੇਸਟ ਨਹੀਂ, ਟੇਸਟ ਹੈ ਬਹੁਤ ਵਧੀਆ, ਤਾਂ ਹੀ ਆਪਣੇ ਸਭ ਨੂੰ ਲੈ ਕੇ ਆਏ ਇੱਥੇ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਓਕੇ, ਵਧੀਆ ਤਾਂ ਹੀ आए हैं दोबारा। स्पेशल गेस्ट आए हैं हमारे, स्पेशल लेके आए हैं हमको, चंडीगढ़ से आए हैं स्पेशल, हाँ जी, पीने के।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਦੂਰੋਂ ਦੂਰੋਂ ਇੱਥੇ ਬਣਾਉਣ ਲਈ ਆਉਂਦੇ ਨੇ, ਦੇਖਣ ਲਈ ਆਂ ਪੀਣ ਲਈ ਆਉਂਦੇ ਨੇ ਲੱਸੀ ਜੋ ਹੈ। ਤੇ ਸਰ, ਤੁਸੀਂ ਸਾਨੂੰ ਬਣਾ ਕੇ ਦਿਖਾਓ ਇੱਕ ਗਲਾਸ।
ਪੇੜੇ ਦੀ ਵੀ ਪੀਓਗੇ?
ਤੇ ਸਾਡੇ ਲਈ ਇੱਕ ਸਪੈਸ਼ਲ ਗਲਾਸ ਲੱਸੀ ਤਿਆਰ ਹੋਣ ਜਾ ਰਹੀ ਹੈ, ਪੇੜੇ ਵਾਲੀ ਲੱਸੀ। ਤੇ ਤੁਹਾਨੂੰ ਉਹਦਾ ਪ੍ਰੋਸੈਸ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਕਿੰਨਾ ਘੱਟ ਤੋਂ ਘੱਟ ਤੁਹਾਨੂੰ ਪਤਾ ਪੰਦਰਾਂ ਮਿੰਟ ਲੱਗਦੇ ਜੋ ਪੇੜੇ ਵਾਲੀ ਲੱਸੀ ਹੁੰਦੀ ਉਹਨੂੰ ਬਣਾਉਂਦੇ ਹੋਏ। ਸਰ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਂਦੇ ਹੋ?
ਕੁਛ ਨਹੀਂ ਪਾਈਦਾ ਜੀ ਇਹ 'ਚ, ਕੋਈ ਸੀਕ੍ਰੇਟ ਨਹੀਂ ਆ। ਜਸਟ ਪੇੜਾ ਆ, ਉਹਨੂੰ ਹੈਂਡ ਗ੍ਰਾਈਂਡ ਕਰਕੇ ਪਹਿਲੇ ਬਟਰ ਕੱਢੀਦਾ ਉਹਦਾ, ਉਸ ਤੋਂ ਬਾਅਦ ਲੱਸੀ ਬਣਦੀ ਉਹਦੀ। ਉਹ ਸਾਰਾ ਹੈਂਡ ਪ੍ਰੋਸੈਸ ਆ। ਅ, ਜੋ ਵੀ ਬਣਨਾ ਇਹਦਾ ਲੱਸੀ ਜਿੱਦਾਂ ਵੀ ਬਣਨੀ, ਅੱਧਾ ਕਿਲੋ ਪਾ ਦੋ ਮਿਰਚ।
ਸਰ, ਕਿੰਨੇ ਟਾਈਮ ਤੱਕ ਐਵੇਂ ਇਹਨੂੰ ਰਗੜਨਾ ਪੈਂਦਾ ਹੈ?
ਇਹ ਦਸ ਪੰਦਰਾਂ ਮਿੰਟ ਲੱਗਦੇ ਆ ਜੀ। ਇੱਕ ਹਾਫ ਗਲਾਸ।
ਸਰ, ਜਿਹੜੇ ਪੇੜੇ ਹੁੰਦੇ ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਸਿਰਫ ਦੁੱਧ ਬਾ- ਦੁੱਧ ਬਾਹਰੋਂ ਲਈਦਾ ਜੀ, ਬਾਕੀ ਸਭ ਕੁਝ ਆਪਣਾ ਤਿਆਰ ਹੁੰਦਾ ਆਪ ਲੱਸੀ।
ਬਾਕੀ ਸਾਰਾ।
ਇੱਕ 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 ਲੱਸੀ ਹੈ। ਲੱਸੀ ਕਿੰਨੇ ਕਿੰਨੇ ਚ? ਕਿੰਨੇ ਵਾਲੀ ਲੱਸੀ ਕਿੰਨੇ ਹੈ?
ਸੱਠ।
ਪੇੜੇ ਵਾਲੀ ਲੱਸੀ ਕਿਤਨੀ ਹੈ ਜੀ?
ਸਰ, ਨਾਲੇ ਗਰਮੀਆਂ ਦੇ ਵਿੱਚ ਕਿੰਨਾ ਕੁ ਪੀਣਾ ਚਾਹੀਦਾ ਹੈ ਲੱਸੀ?
ਹਾਂਜੀ,
ਗਰਮੀਆਂ ਦੇ ਵਿੱਚ ਕਿੰਨੀ ਕੁ ਪੀਣੀ ਚਾਹੀਦੀ ਹੈ ਲੱਸੀ?
ਉਹ ਆਪਣੇ ਤੇ ਡਿਪੈਂਡ ਹੈ ਜੀ।
ਨਹੀਂ, ਮਤਲਬ ਜਿਵੇਂ ਜਿਵੇਂ ਤੁਸੀਂ ਫਾਇਦੇ ਗਿਣਾਏ ਇਹਦੇ ਕਿ ਗਰਮੀਆਂ ਦੇ ਵਿੱਚ ਸਿਹਤ ਲਈ ਅੱਛੀ ਹੁੰਦੀ ਹੈ, ਤਸੀਰ ਠੰਡੀ ਹੁੰਦੀ ਹੈ।
ਹਾਂਜੀ ਮੈਡਮ, ਉਹ ਆ- ਜਿਸ ਤਰ੍ਹਾਂ ਆ ਕਿ ਆਪੋ ਆਪਣੀ ਕਪੈਸਿਟੀ ਆ, ਕੋਈ ਦੋ ਵੀ ਪੀਂਦੇ ਆ। ਸਾਡੇ ਮੁਤਾਬਿਕ ਰੋਜ਼ ਪੀਣੀ ਚਾਹੀਦੀ ਹੈ ਜੀ। ਸਾਡੇ ਮੁਤਾਬਿਕ ਰੋਜ਼ ਪੀਣੀ ਚਾਹੀਦੀ ਹੈ, ਕਿਉਂਕਿ ਦੁੱਧ ਹੈ, ਦੁੱਧ ਤੇ ਹਰ ਇੱਕ ਡਾਕਟਰ ਵੀ ਕਹਿੰਦਾ ਕਿ ਦੁੱਧ ਪੀਓ ਰੋਜ਼। ਮਿਲਕ ਆਈਟਮ ਆ, ਹੋਰ ਕੁਛ ਨਹੀਂ ਹੈ ਜੀ।
ਸਰ, ਲੱਸੀ ਨੂੰ ਦਸ ਪੰਦਰਾਂ ਮਿੰਟ ਤਰ੍ਹਾਂ ਘੁਮਾਉਣਾ ਪੈਂਦਾ ਪੇੜੇ ਨੂੰ, ਪੇੜੇ ਵਿੱਚੋਂ ਜਦੋਂ ਤੱਕ ਘਿਓ ਨਹੀਂ ਨਿਕਲ।
ਪਹਿਲੇ ਪੇੜਿਆਂ ਦੀ ਪਹਿਲੇ ਪੇਸਟ ਬਣਾਉਣੀ ਪੈਂਦੀ ਹੈ ਜੀ, ਇਹਦੇ ਚੋਂ ਬਾਅਦ ਚੋਂ ਬਟਰ ਕੱਢਣਾ ਪੈਂਦਾ। ਆਹ ਸਾਡਾ ਹੁਣ ਬਟਰ ਨਿਕਲ ਗਿਆ ਜੀ, ਆਹ ਦੇਖੋ। ਠੀਕ ਹੈ ਜੀ। ਇਹ ਹੁਣ ਅਸੀਂ ਬਾਹਰ ਕੱਢਣਾ ਥੱਲੇ ਨੀਚੇ, ਜਿੱਦਾਂ ਆਪਾਂ ਪੰਜਾਬੀ 'ਚ ਆਪਾਂ ਕਹਿੰਦੇ ਨਾ ਕਿ ਮ- ਮਲਾਈ ਰਿੜਕੀ ਦੀ ਤੇ ਮੱਖਣ ਉੱਤੇ ਆ ਜਾਂਦਾ ਤੇ ਲੱਸੀ ਥੱਲੇ ਰਹਿ ਜਾਂਦੀ। ਇਹ ਪੇੜਿਆਂ ਦਾ ਫਲੇਵਰ ਥੱਲੇ ਆ ਤੇ ਮੱਖਣ ਪੇੜਿਆਂ ਦਾ ਉੱਪਰ ਆ। ਆਹ
ਦਸ ਮਿੰਟ ਉਹਨੂੰ ਹੱਥਾਂ ਨਾਲ ਰਗੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਲੱਸੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੇ ਕਿੰਨੀ ਟੇਸਟੀ ਲੱਗ ਰਹੀ ਹੈ।
ਇਹ ਹੁਣ ਲੱਸੀ ਬਣਾਉਣ ਦਾ ਪ੍ਰੋਸੈਸ ਸ਼ੁਰੂ ਹੋ ਹੋਣ ਹੋਣ ਲੱਗਾ।
ਸਰ, ਵੈਸੇ ਇੰਨੀ ਮਲਾਈ ਨਿਕਲਣ ਦਾ ਰਾਜ਼ ਕੀ ਹੈ?
ਦੁੱਧ ਦੀ ਕੁਆਲਿਟੀ ਹੈ ਜੀ, ਦੁੱਧ ਦੀ ਕੁਆਲਿਟੀ ਚੰਗੀ ਲਓ, ਜਾਗ ਲਾਉਣ ਦਾ ਹਿਸਾਬ ਹੁੰਦਾ ਜੀ। ਦੁੱਧ ਦੀ ਕੁਆਲਿਟੀ ਅੱਛੀ ਲਓ, ਸਭ ਕੁਝ ਬਣ ਜਾਂਦਾ ਹੈ। ਪੈਸੇ ਖਰਚੋ, ਕਿਹੜੀ ਚੀਜ਼ ਨਹੀਂ ਮਿਲਦੀ। ਤੁਹਾਡੇ ਸਾਹਮਣੇ ਦਹੀਂ ਪਾਇਆ, ਹੁਣ ਅਸੀਂ ਪਾਵਾਂਗੇ ਖੰਡ। ਇਹਨੂੰ ਹੁਣ ਪੰਜ ਮਿੰਟ ਤੱਕ ਫਿਰ ਗ੍ਰਾਈਂਡ ਕਰਨਾ, ਖੰਡ ਕਰ ਲੈਣੀ ਬਸ। ਲੈ ਬਰਫ ਤੋੜ।
ਤੇ ਸਰ, ਪੂਰੀ ਲੱਸੀ ਹੱਥ ਨਾਲ ਤਿਆਰ ਕਰਦੇ ਹੋ, ਕੋਈ ਮਸ਼ੀਨ ਦਾ ਯੂਜ਼ ਨਹੀਂ ਕਰਦੇ?
ਨਹੀਂ, ਇਹ ਪੇੜੇ ਵਾਲੀ ਹੱਥ ਨਾਲ ਹੀ ਬਣਦੀ ਹੈ ਜੀ। ਨਾਰਮਲ ਲੱਸੀ ਜਿਹੜੀ ਆ ਉਹ ਮਸ਼ੀਨ ਨਾਲ ਬਣਦੀ ਹੈ, ਕਿਉਂਕਿ ਇਹਦੇ ਮੱਖਣ ਜਿਹੜਾ ਆ ਪੇੜਿਆਂ ਦਾ ਉਹ ਹੱਥ ਨਾਲ ਹੀ ਨਿਕਲਣਾ।
ਤੇ ਸਰ, ਮੈਂ ਪਿੱਛੇ ਫੋਟੋਜ਼ ਵਗੈਰਾ ਵੀ ਦੇਖ ਰਹੀ ਹਾਂ ਕਿ ਜਿੰਨੇ ਵੀ ਸੈਲੀਬ੍ਰਿਟੀਜ਼ ਹੈਗੇ ਆ, ਜਦੋਂ ਵੀ ਪੰਜਾਬ ਆਉਂਦੇ ਨੇ ਤੇ ਇੱਥੇ ਜ਼ਰੂਰ ਆਉਂਦੇ ਨੇ।
ਹਾਂਜੀ, ਨਾਰਮਲੀ ਓਵਰਆਲ ਕਹਿ ਲਓ ਕਿ ਸਾਰੇ ਆਉਂਦੇ ਨੇ। ਲੇਟੈਸਟ ਆਏ ਸੀਗੇ ਜੀ ਉਹ ਅ, ਸਾਡੇ ਰਾਜਨਾਥ ਸਿੰਘ ਜੀ ਆਏ ਸੀਗੇ, ਫਿਰ ਲੇਟ ਸ਼੍ਰੀ ਅਰੁਣ ਜੇਤਲੀ ਜੀ ਆਏ ਸੀ। ਮਤਲਬ ਜਿਹੜੇ ਵੀ ਅੰਮ੍ਰਿਤਸਰ ਜ਼ਿਆਦਾਤਰ ਵਿਜ਼ਿਟ ਕਰਦੇ ਆ, ਦਾਸ ਦੀ ਦੁਕਾਨ ਤੋਂ ਹੋ ਕੇ ਜਾਂਦੇ ਆ ਜੀ।
ਤੇ ਸਰ, ਤੁਸੀਂ ਪਿੱਤਲ ਦਾ ਹੀ ਘੜਾ ਯੂਜ਼ ਕਰਦੇ ਹੋ?
ਹਾਂਜੀ, ਇਹ ਸ਼ੁਰੂ ਤੋਂ ਹੀ ਜੀ, ਇਹ ਕਹਿ ਲਓ ਕਿ ਸਾਡੇ ਪੁਰਖਾਂ ਦਾ ਇਹ ਕੁੱਜਾ ਹੈ।
ਸਰ, ਕਿੰਨਵੀਂ ਪੀੜ੍ਹੀ ਹੈ ਤੇ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਅ, ਮੈਂ ਚੌਥੀ ਪੀੜ੍ਹੀ ਹਾਂ ਜੀ। ਹਾਂ,
ਤੇ ਕਿੰਨੇ 'ਚ ਸਟਾਰਟ ਹੋਈ ਸੀ?
ਉੱਨੀ ਸੌ ਸੱਤਾਈ ਤੋਂ ਸ਼ੁਰੂ ਹੋਈ ਸੀ, ਬਿਫੋਰ ਇੰਡੀਪੈਂਡੈਂਸ। ਮੇਰੇ ਗ੍ਰੇਟ ਗ੍ਰੈਂਡਫਾਦਰ ਲਾਲਾ ਗੁਰਦਿੱਤਾ ਮੱਲ ਨੇ ਦੁਕਾਨ ਸ਼ੁਰੂ ਕੀਤੀ ਸੀ। ਤੇ ਇਹ ਫਲੇਵਰ ਇਹਦਾ ਵਿੱਚ ਚਲਾ ਗਿਆ, ਮੱਖਣ ਵਾਲੇ ਜੀ।
ਤੇ ਸਾਡੀ ਸਪੈਸ਼ਲ ਪੇੜੇ ਵਾਲੀ ਲੱਸੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਇਹਦਾ ਟੇਸਟ, ਜਿਨ੍ਹਾਂ ਨੇ ਪੀਤੀ ਹੋਣੀ ਉਹਨਾਂ ਦੇ ਮੂੰਹ 'ਚ ਤੇ ਪਾਣੀ ਆਉਣ ਲੱਗਾ ਹੋਣਾ ਹੈ ਲੱਸੀ ਦੇਖ ਕੇ, ਤੇ ਜਿਨ੍ਹਾਂ ਨੇ ਨਹੀਂ ਟੇਸਟ ਕੀਤਾ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਟਰਾਈ ਕਰਨਾ ਚਾਹੀਦਾ ਹੈ ਕਿ ਬਹੁਤ ਹੀ ਟੇਸਟੀ ਲੱਸੀ ਪੀਣ ਨੂੰ ਤੁਹਾਨੂੰ ਇੱਥੇ ਮਿਲੇਗਾ। ਤੇ ਲੱਸੀ ਦੇ ਉੱਪਰ ਤੁਸੀਂ ਮਲਾਈ ਦੇਖ ਸਕਦੇ ਹੋ ਕਿ ਭਰ ਭਰ ਕੇ ਮਲਾਈ ਪਾਣਗੇ।
ਚੁੱਕ ਲਓ ਮੈਡਮ, ਦੇ ਦਿਓ।
ਤੇ ਸਰ, ਵੈਸੇ ਹੀ ਤੁਹਾਡੀ ਸ਼ਾਪ ਇੰਨੀ ਫੇਮਸ ਹੈਗੀ ਹੈ, ਬਟ ਲਾਸਟ ਟਾਈਮ ਮੈਂ ਪੁੱਛਣਾ ਚਾਹੂੰਗੀ, ਤੁਹਾਡੀ ਟਾਈਮਿੰਗ ਕੀ ਹੈਗੀ ਤੇ ਲੋਕੇਸ਼ਨ ਕੀ ਹੈਗੀ ਹੈ?
Morning five thirty to evening nine thirty.
Location?
Location Giani Punjabi lassi, Chowk Legion Taki, Amritsar.
Thank you so much, sir. ਤੇ ਜਿਵੇਂ ਹੀ ਗਰਮੀਆਂ ਦਾ ਪਾਰਾ ਹਾਈ ਹੋ ਰਿਹਾ ਏ ਤੇ ਜਿਵੇਂ ਹੀ ਗਰਮੀਆਂ ਦਾ ਪਾਰਾ ਹਾਈ ਹੋ ਰਿਹਾ ਏ ਤੇ ਗਰਮੀ ਵੱਧ ਰਹੀ ਹੈ, ਤੇ ਤੁਹਾਨੂੰ ਵੀ ਇੱਕ ਵਾਰ ਇੱਥੇ ਗਰਮੀਆਂ ਦੇ ਮੌਸਮ 'ਚ ਠੰਡੀ ਠੰਡੀ ਚਾਟੀ ਦੀ ਲੱਸੀ ਜਾਂ ਪੇੜੇ ਵਾਲੀ ਲੱਸੀ, ਜੋ ਵੀ ਤੁਹਾਨੂੰ ਟੇਸਟੀ ਲੱਗਦੀ ਹੈ, ਉਹ ਲੱਸੀ ਇੱਕ ਵਾਰੀ ਤੁਹਾਨੂੰ ਇੱਥੇ ਜ਼ਰੂਰ ਪੀਣੀ ਚਾਹੀਦੀ ਹੈ। ਤੇ ਬਹੁਤ ਹੀ ਟੇਸਟੀ ਲੱਸੀ ਹੈ। ਬਹੁਤ ਹੀ ਗਰਮੀ ਹੋ ਰਹੀ ਸੀਗੀ ਤੇ ਮੈਨੂੰ ਲੱਸੀ ਪੀ ਕੇ ਸੱਚੀ ਬੜਾ ਮਜ਼ਾ ਆਇਆ, ਤੇ ਇਸ ਕਰਕੇ ਤੁਸੀਂ ਵੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਗਿਆਨੀ ਪੰਜਾਬੀ ਦੀ ਲੱਸੀ ਦੇ ਉੱਪਰ ਆਓ ਤੇ ਲੱਸੀ ਪੀ ਕੇ ਜਾਓ। ਇਸੇ ਦੇ ਨਾਲ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, ਅੰਮ੍ਰਿਤਸਰ।